ਦੂਜੇ ਪਾਸੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਹੋਏ ਪੰਜਾਬ ਪੁਲਿਸ ਦੇ ਸਾਬਕਾ AIG Malvinder Singh Sidhu ਨੂੰ ਅੱਜ court 'ਚ ਪੇਸ਼ ਕੀਤਾ ਗਿਆ। ਪੁਲਿਸ ਨੇ court ਕੋਲੋਂ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਹੁਣ ਲਗਾਤਾਰ ਉਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ। ਪੁਲਿਸ ਪਤਾ ਲਗਾ ਰਹੀ ਹੈ ਉਹ ਕਿਸ ਗੇਟ ਦੇ ਅੰਦਰੋਂ ਆਏ ਸੀਗੇ ਡਿਸਟ੍ਰਿਕਟ court 'ਚ ਤੇ ਕਿੱਦਾਂ ਪਿਸਤੌਲ ਲੈ ਕੇ ਆਏ ਤੇ ਉਹਨਾਂ ਨੇ ਸੋਚੀ ਸਮਝੀ ਸਾਜ਼ਿਸ਼
ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਅ, ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮਰਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਜ਼ੀਰੋ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਜਿਸ ਦੇ ਤਹਿਤ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹ ਕਤਲ ਨੂੰ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਾਂ ਫਿਰ ਉਹਨਾਂ ਨੇ ਅਚਾਨਕ ਤਾਬੜਤੋੜ ਗੋਲੀਆਂ ਨਾਲ ਵਾਰ ਕਰ ਆਪਣੇ ਜਵਾਈ ਦਾ ਕਤਲ ਕਰ ਦਿੱਤਾ। ਇਹ ਪੂਰਾ ਮਾਮਲਾ ਦੱਸੋ ਜੀ, ਕੀ ਮਾਮਲਾ ਹੋਇਆ ਸੀਗਾ ਕੱਲ ਮੈਡੀਟੇਸ਼ਨ ਸੈਂਟਰ ਵਿੱਚ? ਤੁਹਾਨੂੰ ਬੁਲਾਇਆ ਗਿਆ ਸੀਗਾ ਤੇ ਜਿਹੜੇ ਨਾਲ ਅ, ਸਿੱਧੂ ਸਾਹਿਬ ਸੀ ਉਹਨਾਂ ਨੂੰ ਬੁਲਾਇਆ ਗਿਆ ਸੀ, ਕੀ ਮਾਮਲਾ ਹੋਇਆ ਸੀ?
ਬਸ ਸਿੱਧੂ ਸਾਹਿਬ ਨੇ ਤੇ ਉਹਨਾਂ ਨੇ ਮੋਡਰੇਟਰ ਨੇ ਸਾਨੂੰ ਬੁਲਾਇਆ ਸੀ ਕੱਲ੍ਹ। ਅਸੀਂ ਆ ਕੇ ਕਾਫੀ ਦੇਰ ਬੈਠੇ ਰਹੇ ਉੱਥੇ, ਉਹ ਨਹੀਂ ਆਏ। ਮੋਡਰੇਟਰ ਕਹਿੰਦਾ ਵੇਟ ਕਰੋ ਜੀ, ਆ ਰਹੇ ਨੇ, ਆ ਰਹੇ ਨੇ। ਉਹ ਪਲਾਨ ਬਣਾ ਰਿਹਾ ਸੀ ਆਪਦਾ ਕੋਈ। ਕੁਲਦੀਪ ਸਿੰਘ ਸਾਡਾ ਜਿਹੜਾ ਬ੍ਰਦਰ ਹੈ, ਚਾਚਾ ਬੇਟੇ ਦਾ, ਉਹ ਵੀ ਨਾਲ ਸੀ ਉਹਨਾਂ ਦੇ। ਉਹਨਾਂ ਨੇ ਸਾਰੇ ਪਰਿਵਾਰ ਨੇ, ਸਿੱਧੂ ਨੇ, ਸਾਰਿਆਂ ਨੇ, ਉਹਦੇ ਬੇਟੇ ਨੇ, ਅੰਮ੍ਰਿਤਪਾਲ ਨੇ ਵੀ ਸਾਰਾ ਪਲਾਨ ਰਚਿਆ ਸਾਰਿਆਂ ਨੇ ਇਕੱਠੇ ਹੋ ਕੇ। ਪਹਿਲਾਂ ਤਿੰਨ ਚਾਰ ਤਰੀਕਾਂ 'ਤੇ ਅਸੀਂ ਆਏ, ਤਿੰਨ ਤਰੀਕਾਂ 'ਤੇ, ਚੌਥੀ ਤਰੀਕ 'ਤੇ ਆਏ। ਪਹਿਲਾਂ ਬੇਟਾ ਇਕੱਲਾ ਵੀ ਆਇਆ ਸੀ, ਉਹਨੂੰ ਫਿਰ ਕੁਛ ਨਹੀਂ ਕਿਹਾ। ਸਾਨੂੰ ਕੰਫੀਡੈਂਸ 'ਚ ਲੈ ਕੇ, ਸਾਨੂੰ ਵਿਸ਼ਵਾਸ 'ਚ ਲੈ ਕੇ ਸਾਡੇ ਨਾਲ ਧੋਖਾ ਕੀਤਾ ਉਹਨਾਂ ਨੇ। ਉਹਨਾਂ ਨੇ ਹਰਾਮਜ਼ਾਦਿਆਂ ਨੇ। ਜਦੋਂ ਅਸੀਂ ਅੰਦਰ ਬੈਠੇ ਸੀ, ਸਾਨੂੰ ਕਹਿੰਦੇ ਨੇ ਬਾਹਰ ਆਓ ਜੀ, ਬਾਹਰ ਬੁਲਾ ਰਹੇ ਨੇ। ਅਸੀਂ ਜਿਉਂ ਹੀ ਬਾਹਰ ਨਿਕਲੇ, ਮੋਡਰੇਟਰ ਕਮਰੇ 'ਚੋਂ ਬਾਹਰ ਨਿਕਲੇ, ਉੱਥੇ ਹੀ ਖੜ੍ਹਾ ਸੀ, ਉੱਥੇ ਹੀ ਉਹਨੇ ਫਟਾਫਟ ਗੋਲੀਆਂ ਮਾਰਤੀਆਂ ਬੇਟੇ ਨੂੰ। ਉੱਥੇ ਬੇਟਾ ਡਿੱਗ ਪਿਆ ਜ਼ਮੀਨ 'ਤੇ। ਕੀ ਕਰੀਏ ਦੱਸੋ? ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕਰਨੈਲ ਸਿੰਘ ਜੀ,
ਪੁਲਿਸ।
ਜਦੋਂ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਜੀ, ਕੋਈ ਗੱਲਬਾਤ ਹੋਈ ਜਾਂ ਲੜਾਈ ਝਗੜਾ ਹੋਇਆ ਸੀਗਾ ਕੋਈ?
ਨਾ, ਕੁਛ ਨਹੀਂ ਹੋਇਆ ਜੀ, ਬਾਹਰ ਆਉਂਦਿਆਂ ਸਾਰ ਹੀ ਉਹਨਾਂ ਨੂੰ ਗੋਲੀਆਂ ਮਾਰਤੀਆਂ।
ਪੁਲਿਸ ਦੀ ਕਾਰਗੁਜ਼ਾਰੀ ਇਸ ਵੇਲੇ ਕਿਵੇਂ ਦੀ?
ਕੋ ਪੁਲਿਸ ਤੇ ਕੋਈ ਵੀ ਨਹੀਂ ਸੀ ਉੱਥੇ।
ਨਹੀਂ, ਇਸ ਵੇਲੇ ਪੁਲਿਸ ਦੀ
ਪਤਾ ਨਹੀਂ ਕਿਵੇਂ ਉਹ ਰਿਵਾਲਵਰ ਅੰਦਰ ਚਲਾ ਗਿਆ, ਅੰਦਰ ਜਾਣਾ ਨਹੀਂ ਚਾਹੀਦਾ, ਸਮਝ ਨਹੀਂ ਆ ਰਹੀ ਸਾਨੂੰ।
ਸਰ, ਕੋਰਟ ਸਟਾਫ ਨੇ ਕੋਈ ਹੈਲਪ ਕੀਤੀ? ਉੱਥੇ ਜਿੰਨੇ ਬੰਦੇ ਮੌਜੂਦ ਸੀ, ਕਿਸੇ ਨੇ ਉਹਨੂੰ ਹਸਪਤਾਲ ਨਹੀਂ ਲਿਜਾਇਆ ਗਿਆ ਜਿਸ ਤਰ੍ਹਾਂ?
ਕੋਈ ਕਿਸੇ ਨੇ ਕਿਸੇ ਨੇ ਹੈਲਪ ਕੀਤੀ, ਇੱਕ ਸਿਰਫ ਦੋ ਵਕੀਲ ਵਿਚਾਰੇ ਆਏ ਪੰਦਰਾਂ ਵੀਹ ਮਿੰਟ ਬਾਅਦ, ਉਹ ਚੁੱਕ ਕੇ ਸਾਡੇ ਨਾਲ ਲੈ ਕੇ ਆਏ ਪੀ ਜੀ ਆਈ। ਕਿਸੇ ਨੇ ਹੈਲਪ ਨਹੀਂ ਕੀਤੀ।
ਹੁਣ ਪੋਸਟਮਾਰਟਮ ਹੋ ਗਿਆ,
ਜਿਹੜਾ ਮਡੇਟਰ ਹੈ ਉਹ ਵੀ ਅੰਦਰੋਂ ਉਹਨੇ ਕੁੰਡੀਆਂ ਲਗਾ ਲਈਆਂ, ਅੰਦਰ ਵੜ ਗਿਆ, ਛਿਪ ਗਿਆ, ਟੇਬਲਾਂ ਥੱਲੇ ਵੜ ਗਿਆ ਉਹ।
ਤੇ ਸਰ, ਤੁਹਾਨੂੰ ਕਿਸੇ ਹੋਰ ਤੇ ਵੀ ਸ਼ੱਕ ਹੈ ਜੀ?
ਸਾਡੀ ਕਿਸੇ ਦੇ ਅਸੀਂ ਦਰਵਾਜ਼ਾ ਖੜਕਾ ਖੜਕਾ ਕੇ ਮਰ ਗਏ।
ਸੁਰੱਖਿਆ ਵਿਵਸਥਾ ਤੇ ਕੀ ਕਹਿਣਾ ਚਾਹੁੰਦੇ ਹੋ? ਮੰਨ ਲਓ court ਦੇ ਅੰਦਰ ਇੱਕ ਬੰਦਾ ਬੰਦੂਕ ਲੈ ਕੇ ਸ਼ਰੇਆਮ ਅੰਦਰ ਚਲਾ ਗਿਆ, ਨਾ ਕੋਈ ਚੈਕਿੰਗ ਹੋਈ, ਨਾ ਕੁਝ ਹੋਇਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ, ਕੁਛ ਨਹੀਂ ਜੀ, ਉੱਥੇ ਕੋਈ ਚੈਕਿੰਗ ਨਹੀਂ, ਕੁਛ ਨਹੀਂ। ਲਿਫਟ ਵਿੱਚ ਜਿਹੜਾ ਮਰਜ਼ੀ ਜੋ ਮਰਜ਼ੀ ਲੈ ਜਾਵੇ ਜੀ, ਜੋ ਮਰਜ਼ੀ ਲੈ ਜਾਵੇ, ਉੱਥੇ ਕੋਈ ਨਹੀਂ
ਕਰਨੈਲ
ਹੁਣ ਪੋਸਟ ਪੋਸਟਮਾਰਟਮ ਹੋ ਗਿਆ ਹੈ ਤੇ ਕਦੋਂ ਸੰਸਕਾਰ ਹੋਏਗਾ?
ਪੁੱਛਦਾ। ਪੋਸਟਮਾਰਟਮ ਪੋਸਟਮਾਰਟਮ ਤੇ ਹੋ ਰਿਹਾ ਅਜੇ। ਉਹ ਸਾਡੇ ਬੇਟੇ ਨੂੰ ਪਰਸੋਂ ਹੀ ਬੁਲਾਇਆ ਸੀ ਉੱਥੇ, ਡੀ ਐਸ ਪੀ ਦੇ ਕੋਲ ਕੰਪਲੇਂਟ ਕੀਤੀ ਸਿੱਧੂ ਨੇ ਔਰ ਕੁਲਦੀਪ ਸਿੰਘ ਨੇ ਵੀ ਇੱਥੇ ਆ ਜਾਓ। ਪੁਲਿਸ ਦੇ ਥਰੂ ਕਰਾ ਰਹੇ ਸੀ ਫੋਨ ਵੀ ਆ ਜਾਓ ਇੱਥੇ, ਉੱਥੇ ਹੀ ਮਾਰਨਾ ਚਾਹੁੰਦੇ ਸੀ ਉਹ ਤਾਂ। ਬੇਟਾ ਗਿਆ ਨਹੀਂ। ਫਿਰ ਅਸੀਂ ਕੱਲ੍ਹ ਤਿੰਨ ਤਰੀਕ ਨੂੰ ਬੁਲਾਇਆ ਸੀ ਮੰਡੇਟਰ ਨੇ, ਉਹਦੇ ਕਹਿਣੇ 'ਤੇ ਅਸੀਂ court ਦੇ ਕਹਿਣੇ 'ਤੇ ਆਏ ਇੱਥੇ। ਇੱਥੇ ਆ ਕੇ ਉਹਨੇ ਸਾਨੂੰ ਬਿਠਾਈ ਰੱਖਿਆ ਡੇਢ ਘੰਟਾ ਤਕਰੀਬਨ ਬਿਠਾਈ ਰੱਖਿਆ। ਕਹਿੰਦਾ ਆ ਰਹੇ ਨਹੀਂ ਜੀ, ਆ ਰਹੇ, ਦੂਜੀ ਪਾਰਟੀ ਆ ਰਹੀ ਹੈ। ਪਤਾ ਨਹੀਂ ਕੀ ਹੈ ਸਾਰਿਆਂ ਦੀ ਮਿਲੀ ਭੁਗਤ ਸੀ ਕੀ ਸੀ, ਸਾਨੂੰ ਕੁਛ ਨਹੀਂ ਪਤਾ, ਅਸੀਂ ਕੁਛ
ਕਰਨ
ਇਹ ਜਿਹੜਾ ਜੀ
ਕਹਿ ਸਕਦੇ।
ਕਰਨੈਲ ਸਿੰਘ, ਇੱਕ ਗੱਲ ਦੱਸਣਾ ਜੀ, ਜਿੱਦਾਂ ਮਤਲਬ ਕਿ ਤੁਸੀਂ ਡੇਢ ਘੰਟਾ ਪਹਿਲਾਂ ਆ ਗਏ ਸੀਗੇ, ਇਹ ਡੇਢ ਘੰਟਾ ਬਾਅਦ ਚੋਂ ਆਏ ਨੇ ਸਿੱਧੂ ਸਾਹਿਬ, ਤੇ ਤੁਹਾਨੂੰ ਇਦਾਂ ਕੁਝ ਲੱਗਦਾ ਕਿ ਕੋਈ ਸ਼ਾਇਦ ਇਹਨਾਂ ਦਾ ਪਲਾਨ ਪਹਿਲਾਂ ਰਚਿਆ ਜਾਂਦਾ ਹੋਵੇ ਜਾਂ ਕੁਝ?
ਹਾਂਜੀ ਹਾਂਜੀ, ਹਾਂ, ਉਹੀ ਉਹੀ ਰਚ ਰਿਹਾ ਸੀ ਪਲਾਨ, ਪਲਾਨ ਰਚ ਰਹੇ ਸੀ। ਸਾਡਾ ਨਾਲ ਚਾ ਕੁਲਦੀਪ ਸਿੰਘ ਵੀ ਨਾਲ ਸੀ, ਸਾਰੇ ਨਾਲ ਸਨ। ਇਹਨਾਂ ਦਾ ਬੇਟਾ ਅੰਮ੍ਰਿਤਪਾਲ ਵੀ ਨਾਲ ਸੀ ਔਰ ਉਹਦੀ ਘਰ ਵਾਲੀ ਵੀ ਨਾਲ ਸੀ ਸਿੱਧੂ ਦੀ। ਸਾਰੇ ਸਾਡੇ ਇਕੱਠਿਆਂ ਦਾ ਸਾਰਾ ਪਲਾਨ ਸੀ। ਪਤਾ ਨਹੀਂ ਹੋਰ ਕਿਹੜੇ ਕਿਹੜੇ ਸਨ ਨਾਲ ਇਹਨਾਂ ਦੇ।
ਕਰਨੈਲ ਸਿੰਘ ਜੀ, ਜਿਹੜਾ ਇਹ ਤੁਹਾਡਾ ਡਿਵੋਰਸ ਦਾ ਚੱਲ ਰਿਹਾ ਸੀਗਾ,
ਤੇ ਕਰਨੈਲ ਜੀ ਇੱਕ
ਨਾ।
ਹੁਣ ਇਹ ਆਖਰੀ ਪੜਾਅ 'ਚ ਸੀ ਜਿਹੜਾ ਮੀਡੀਏਟਰ ਦੇ ਰਾਹੀਂ ਹੋਣ ਲੱਗੀ ਸੀ ਗੱਲ?
ਹਾਂਜੀ ਹਾਂਜੀ, ਲਿਖਾ ਲਿਖਾਈ ਹੋ ਗਈ ਸੀ, ਅੱਜ ਸਾਈਨ ਹੋਣੇ ਸੀ। ਅੰਦਰ ਤਾਂ ਆਇਆ ਹੀ ਨਹੀਂ ਕੰਜਰ, ਉਹਨੇ ਬਾਹਰ ਹੀ ਬੁਲਾ ਕੇ ਸਾਨੂੰ ਮਾਰਤਾ ਬਾਰੰਬਾਰ।
ਤੇ ਸਰ, ਮੈਡੀਏਟਰ ਜਿਵੇਂ ਗੱਲ ਚੱਲ ਰਹੀ ਸੀ, ਕਹਿੰਦੇ ਪਹਿਲਾਂ ਤੁਹਾਡੀ ਤਿੰਨ ਸੀਟਿੰਗ ਹੋ ਚੁੱਕੀ ਸੀ ਇੱਥੇ, ਤੇ ਕਹਿੰਦੇ ਹਰ ਸੀਟਿੰਗ 'ਚ ਇਹੀ ਗੱਲ ਚੱਲ ਰਹੀ ਸੀ ਵੀ ਸਿੱਧੂ ਕਹਿ ਰਹੇ ਸੀਗੇ ਕਿ ਅਸੀਂ ਸਮਝੌਤਾ ਕਰਨ ਨੂੰ ਤਿਆਰ ਹਾਂ, ਤੇ ਫਿਰ
ਹਾਂਜੀ ਹਾਂਜੀ, ਬਿਲਕੁਲ ਜੀ, ਸਾਨੂੰ ਤਾਂ ਕੰਫੀਡੈਂਸ 'ਚ ਲੈ ਲਿਆ, ਪੂਰਾ ਵਿਸ਼ਵਾਸ ਦਵਾਤਾ।
ਤੇ ਫਿਰ ਇਹੋ ਜਿਹੀ ਗੱਲ ਕੀ ਹੋਈ ਵੀ ਇਹਨਾਂ ਨੂੰ ਕਤਲ ਕਰਨਾ ਪੈ ਗਿਆ?
ਬਸ ਜੀ ਪਤਾ ਨਹੀਂ ਹੁਣ ਰੱਬ ਜਾਣੇ ਕੀ ਇਹਨਾਂ ਨੂੰ ਡਰ ਸੀ ਬੇਟੇ ਦਾ।
ਇਹ ਪਹਿਲਾਂ ਵੀ ਧਮਕੇ ਧਮਕੇ ਦਿੰਦੇ ਸੀ ਜੀ ਤੁਹਾਨੂੰ ਆਮ ਦਿਨਾਂ ਦੇ ਵਿੱਚ?
ਧਮਕੀਆਂ ਇਹਦਾ ਅੰਮ੍ਰਿਤਪਾਲ ਬੇਟਾ ਤੇ ਸਿੱਧੂ ਵੀ ਧਮ ਅੰਮ੍ਰਿਤਪਾਲ ਬੜੀਆਂ ਧਮਕੀਆਂ ਦਿੰਦਾ ਸੀ ਕਿ ਤੁਹਾਨੂੰ ਮਾਰ ਦਾਂਗੇ, ਤੂੰ ਸਾਡਾ ਸਾਡੀ ਭੈਣ ਦਾ ਘਰ ਖਰਾਬ ਕੀਤਾ। ਜਦ ਕਿ ਕੀਤਾ ਇਹਨਾਂ ਨੇ ਆਪੇ ਹੀ ਲੈ ਗਏ। ਤਿੰਨ ਮਹੀਨੇ ਸਾਡੇ ਕੋਲ ਰਹੀ, ਉਸ ਤੋਂ ਬਾਅਦ ਆਪੇ ਲੈ ਗਏ ਭਜਾ ਕੇ ਅਠਾਈ ਦਸੰਬਰ ਦੋ ਹਜ਼ਾਰ ਵੀਹ ਨੂੰ। ਵੀਹ 'ਚ ਵਿਆਹ ਹੋਇਆ ਸੀ, ਉਦੋਂ ਬਾਅਦ ਦਸੰਬਰ ਵਿੱਚ ਲੈ ਕੇ ਭਜਾ ਕੇ ਆਪੇ ਹੀ।
ਇਹਨਾਂ ਨੇ ਆਪ ਕਦੇ ਨ- ਅ, ਕੋਸ਼ਿਸ਼ ਨਹੀਂ ਕਰੀ ਜੀ ਵੀ ਚਲੋ ਅ, ਅ, ਬੱਚਿਆਂ ਦੀ ਲੜਾਈ ਖਤਮ ਹੋ ਜੇ?
ਨਾ ਜੀ, ਇਹ ਤਾਂ ਸਾਡੇ ਕਦੀ ਬੇਟੇ ਨੂੰ ਜੇਲ੍ਹ ਭੇਜ, ਕਦੀ ਕੁਛ ਕਰ, ਝੂਠੇ ਸਾਡੇ 'ਤੇ ਕੇਸ ਪਾ ਪਾ ਕੇ ਸਾਨੂੰ ਬੜਾ ਦੁਖੀ ਕੀਤਾ ਜੀ।
ਤੇ ਤੁਹਾਡੀ ਆਖਰੀ
ਬੇਟੇ ਨੂੰ ਵੀ ਬਹੁਤ ਦੁਖੀ ਕੀਤਾ ਜੀ ਇਹਨਾਂ ਨੇ, ਸਾਡੇ ਪਰਿਵਾਰ।
ਕਰਨੈਲ ਸਿੰਘ, ਤੁਹਾਡੀ ਆਖਰੀ ਕੀ ਗੱਲ ਹੋਈ? ਸਮਝੌਤਾ ਕਿਵੇਂ ਹੋਣਾ ਸੀ? ਮਤਲਬ ਸਮਝੌਤੇ 'ਚ ਕੀ ਕੀ ਕੁਛ ਲਿਖਿਆ ਗਿਆ ਸੀ?
ਉਹ ਬਾਜੀ ਲਿਖਿਆ ਲਿਖਾਇਆ ਤਾਂ ਗਿਆ ਸੀ, ਹੁਣ ਸਾਨੂੰ ਇੰਨਾ ਪਤਾ ਨਹੀਂ, ਬੇਟੇ ਨੇ ਵੀ ਲਿਖਿਆ ਸੀ, ਵਕੀਲਾਂ ਨੇ ਵਕੀਲਾਂ ਨੇ ਲਿਖਿਆ ਸੀ।
ਪੁਲਿਸ ਦੀ ਹੁਣ ਜਿਹੜੀ ਕਾਰਗੁਜ਼ਾਰੀ ਹੈ, ਉਹਨੂੰ ਕਿਵੇਂ ਦੇਖ ਰਹੇ ਹੋ?
ਪੁਲਿਸ ਦੀ ਗੁਜ਼ਾਰੀ ਪੁਲਿਸ ਗੁਜ਼ਾਰੀ ਦਾ ਸਾਨੂੰ ਇਹਨਾਂ 'ਤੇ ਕੋਈ ਭਰੋਸਾ ਨਹੀਂ ਹੈ, ਨਾ chandigarh ਪੁਲਿਸ ਨਾ punjab ਪੁਲਿਸ, ਕਿਉਂਕਿ ਉਹ ਪੁਲਿਸ ਦਾ ਏ ਆਈ ਜੀ ਹੈ।
ਪੁਲਿਸ ਦੀ ਕਾਰਗੁਜ਼ਾਰੀ ਤੋਂ
ਇਸ ਕਰਕੇ ਸਾਨੂੰ ਕੋਈ ਭਰੋਸਾ ਨਹੀਂ। ਸਾਨੂੰ ਤਾਂ ਬੇਨਤੀ ਹੈ ਆਪਣੇ ਸੈਂਟਰ 'ਚ ਅਮਿਤ ਸ਼ਾਹ ਨੂੰ ਬੇਨਤੀ ਹੈ ਵੀ ਉਹ ਸੀ ਬੀ ਆਈ 'ਚ ਕੇਸ ਦੇਣ, ਸੀ ਬੀ ਆਈ ਜਾਂਚ ਕਰੇ ਇਸ ਚੀਜ਼ ਦੀ। ਸੀ ਬੀ ਆਈ ਜਾਂਚ ਕਰੇਗਾ ਤਾਂ ਸਾਨੂੰ ਇਨਸਾਫ ਮਿਲਣਾ। ਅਸੀਂ ਇਹ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦੇ ਹਾਂ, ਉਹ ਸਾਨੂੰ ਬੇਨਤੀ ਸਾਡੀ ਸੁਣਨ। ਸਾਡਾ ਪੁੱਤਰ, ਸਾਡੇ ਪੁੱਤਰ ਦੀਆਂ ਜਿਹੜੀਆਂ ਨੇ ਉਹ ਸਜ਼ਾਵਾਂ ਉਹਨੂੰ ਮਿਲਣ, ਵੱਧ ਤੋਂ ਵੱਧ ਸਜ਼ਾਵਾਂ ਮਿਲਣ।
ਤੁਸੀਂ ਕਹਿੰਦੇ ਹੋ ਵੀ ਪੰਜ ਅ, ਅ, chandigarh ਦੀ ਥਾਵੇਂ ਸੈਂਟਰਲ ਫੋਰਸਿਸ ਕੋਈ ਜਾਂਚ ਕਰ ਲੈਣ ਜੀ?
ਸੀ ਬੀ ਆਈ ਜਾਂਚ ਕਰੇ, ਉਹਨੂੰ ਸੌਂਪਿਆ ਜਾਏ ਸਾਡਾ ਕੇਸ। ਇਹਨਾਂ 'ਤੇ ਸਾਨੂੰ ਕੋਈ ਭਰੋਸਾ ਨਹੀਂ ਹੈ, chandigarh ਪੁਲਿਸ ਨਾ punjab ਪੁਲਿਸ, ਸਾਰੇ ਉਹਦੇ ਪੁਲਿਸ ਵਾਲੇ ਹੈ, ਸਾਰੇ ਉਹਦੀ ਹਮਾਇਤ ਕਰਨਗੇ।
ਠੀਕ ਹੈ ਜੀ। ਠੀਕ
ਸਾਨੂੰ ਲੱਗ ਰਿਹਾ ਪੂਰਾ ਭਰੋਸਾ ਸਾਨੂੰ, ਇਹਨਾਂ 'ਤੇ ਕੋਈ ਭਰੋਸਾ ਨਹੀਂ।
ਠੀਕ। ਕਰਨੈਲ ਸਿੰਘ ਜੀ, ਇੱਕ ਆਖਰੀ ਸਵਾਲ ਹੈ, ਤੁਸੀਂ ਇਹ ਦੱਸੋਗੇ ਵੀ ਜਦੋਂ ਤੱਕ ਸਿੱਧੂ ਸਾਹਿਬ ਨਾਲ ਤੁਸੀਂ ਅੰਦਰ ਬੈਠੇ ਸੀਗੇ, ਤੁਹਾਡੇ ਮਿਸਿਜ ਅੰਦਰ ਬੈਠੇ ਸੀਗੇ, ਵੀ ਉਦੋਂ ਤੱਕ ਕੀ ਗੱਲਬਾਤ ਹੋਈ ਸੀ ਅੰਦਰ?
ਉਹ ਪਹਿਲਾਂ ਤਰੀਕ ਤੇ ਪਿਛਲੀ ਤਰੀਕ 'ਤੇ ਹੋਈ ਸੀ, ਇਹੀ ਕਹਿੰਦਾ ਸੀ ਆਪਾਂ ਹੁਣ ਸਮਝੌਤਾ ਕਰ ਲਈਏ, ਕੋਈ ਗੱਲਬਾਤ ਨਹੀਂ ਸਾਡੇ ਮਨ 'ਚ, ਸਾਨੂੰ ਵੀ ਤੁਸੀਂ ਬਚਾ ਲਓ, ਅਸੀਂ ਵੀ ਤੁਹਾਨੂੰ ਸਾਰੇ ਕੇਸ ਖਤਮ ਕਰ ਦਿੰਦੇ ਹਾਂ।
ਮਤਲਬ ਤੁਸੀਂ ਮੰਨਦੇ ਹੋ ਵੀ ਇਹ ਸੋਚੀ ਸਮਝੀ ਸਾਜ਼ਿਸ਼ ਸੀਗੀ?
ਬਿਲਕੁਲ ਜੀ ਬਿਲਕੁਲ, ਸੋਚੇ ਸਮਝ ਸਾਜ਼ਿਸ਼। ਸਾਨੂੰ ਝੂਠੇ ਕੇਸਾਂ 'ਚ ਬੁਲਾ ਬੁਲਾ ਕੇ, ਸਾਨੂੰ ਝੂਠੀਆਂ ਗੱਲਾਂ ਕਰ ਕਰਕੇ ਬੁਲਾਇਆ, ਤਿੰਨ ਚਾਰ ਵਾਰੀ ਬੁਲਾਇਆ ਵੀ ਇਹ ਕੰਫੀਡੈਂਸ 'ਚ ਆ ਜਾਣ।
ਠੀਕ ਹੈ,
ਇਹ ਹੁਣ ਤੀਜੀ ਵਾਰ ਜਿਹੜਾ ਤਿੰਨ ਤਰੀਕ ਨੂੰ ਕੱਲ੍ਹ ਨੂੰ ਸਾਨੂੰ ਬੁਲਾਇਆ ਸੀ, ਮੰਡੇਟਰ 'ਤੇ ਕਹਿਣ 'ਤੇ ਅਸੀਂ ਆਏ, court ਦੇ ਕਹਿਣ 'ਤੇ ਆਏ। ਉਹ court ਕਹਿੰਦਾ ਰਿਹਾ ਬੈਠੋ ਬੈਠੋ, ਆ ਰਹੇ ਨੇ ਜੀ, ਆ ਰਹੇ। ਉਹ ਪਲਾਨ ਬਣਾ ਰਹੇ ਸੀ ਬਾਹਰ। ਉਹ ਜਦੋਂ ਆਏ, ਉਹਨਾਂ ਨੇ ਸਾਨੂੰ ਬਾਹਰ ਨੂੰ ਬੁਲਾਇਆ, ਬਾਹਰ ਆਓ ਜੋ ਜੀ। ਉਸੇ ਟਾਈਮ ਹੀ ਉਹਨਾਂ ਨੇ ਗੋਲੀਆਂ ਮਾਰਤੀਆਂ। ਬਸ ਇਹੀ ਸਾਡੀ ਬੇਨਤੀ ਹੈ ਜੀ, ਸੀ ਬੀ ਆਈ ਨੂੰ ਸਾਡਾ ਜਿਹੜਾ ਕੇਸ ਸੌਂਪਿਆ ਜਾਏ।
ਠੀਕ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।